ਹਾਂਜੀ ਅੱਜ ਜਿਹੜੀ ਮੀਟਿੰਗ ਕਰ ਰਹੇ ਹੋ ਜੀ ਕੀ ਮਕਸਦ ਕੀ ਹੈ ਹਾਂਜੀ ਸੁਦਾਰ ਸਭਾ ਸ੍ਰੀ ਕਦਾਨਾਥ ਰਜਿਸਟਰਡ ਮਥਲਵਨ ਪਟਿਆਲਾ ਵੱਲੋਂ ਅੱਜ ਸਾਡੇ ਸ੍ਰੀ ਮੰਦਰ ਕਦਾਨਾਥ ਵਿੱਚ ਤੇ ਸਿਵ ਜਾਗਰਨ ਰੱਖਾਇਆ ਗਿਆ ਹੋਇਆ ਇੱਕ ਸ਼ਾਮ ਬੋਲੇ ਬਾਬਾ ਦੇ ਨਾਮ ਤੇ ਇਹ ਮੀਟਿੰਗ ਇਸ ਉਸ ਤੇ ਰੱਖੀ ਹੋਈ ਹੈ ਕਿ ਤਾਂ ਜੋ ਸਾਰੇ ਭਗਤਾਂ ਨੂੰ ਅਸੀਂ ਸੰਦੇਸ਼ ਦੇ ਸਕੀਏ ਕਿ ਸਿਵ ਜਾਗਰਨ ਵਾਲੇ ਦਿਨ ਆਓ ਬੱਤੋਬਾਤ ਸੇਵਾ ਕਰੋ ਤੇ ਅਸੀਂ ਸੁਦਾਰ ਸਭਾ ਸ੍ਰੀ ਕਦਾਨਾ ਰਜਿਸਟਰ ਵੱਲੋਂ ਇੱਕ ਸਾਨੇ ਸਿਵ ਲਿੰਗ ਦਾ ਬਰਫ ਦਾ ਸਿਵ ਲਿੰਗ ਬਣਾਣਗੇ ਤੇ ਪਲੱਸ ਇਹ ਸਾਰਾ ਮੀਟਿੰਗ ਸਸਤ ਕੀਤੀ ਹੈ ਵੀ ਕਿੱਥੇ ਕਾਊਂਟਰ ਕਿੱਥੇ ਸਭ ਕੁਝ ਸੈਟਿੰਗ ਕਰਨੀ ਹੈ ਬਾਕੀ ਸਾਡੇ ਵਾਈਸ ਚੇਅਰਮੈਨ ਜੀ ਹਰੀ ਸਿੰਘ ਚੋਹਾਨ ਜੀ ਨੂੰ ਇਲਾਨ ਕਰਨ ਵਾਸਤੇ ਕੋਣ ਆ ਕੀ ਆ ਰਹੇ ਹਨ ਰਵੀ ਖਾਨ ਸਾਹਿਬ ਆ ਰਹੇ ਹਾਂ ਹਾਂਜੀ ਪਤਾਂ ਜੀ ਅੱਜ ਮੀਟਿੰਗ ਕਰ ਰਹੇ ਹੋ ਜਿਹੜੀ ਕਿਸ ਮੁਦਦੇ ਨੂੰ ਲੈ ਕੇ ਮਿਲਣੀ ਹੋਈ ਹੈ ਪਹਿਲਾਂ ਤਾਂ ਸਾਰਿਆਂ ਨੂੰ ਹਰ ਹਰ ਮਹਾਦੇਵ ਬੰਮ ਬੋਲੇਨਾਥ ਕੀ ਜੈ ਹੋ ਸੁਦਾਰਥ ਸਭਾ 3 ਕੈਦਾਨਾ ਜੀ ਰਜਿਸਟਰਡ ਵੱਲੋਂ ਅੱਜ ਮੰਦਰ ਤ੍ਰੀਕੇਦਾਂਤ ਤੇ ਮੀਟਿੰਗ ਰੱਖੀ ਗਈ ਹੈ ਇਹ ਮੀਟਿੰਗ ਸ਼ਿਵਰਾਤਰੀ ਦੇ ਮੌਕੇ ਦੀ ਰੱਖੀ ਗਈ ਹੈ ਕਿ ਸ਼ਿਵਰਾਤਰੀ ਨੂੰ ਅਸੀਂ ਕਿਹੜੇ-ਕਿਹੜੇ ਪ੍ਰੋਗਰਾਮ ਕਰਨੇ ਆ ਪਹਿਲਾਂ ਤਾਂ ਜਿੰਨੇ ਵੀ ਪ੍ਰੋਗਰਾਮ ਹੋਏ ਆ ਸਾਡੇ ਚਾਈ ਉਹ ਡਵੈਲਪਮੈਂਟ ਦੀ ਹੋਏ ਆ ਚਾਈ ਕੋਈ ਧਾਰਮਿਕ ਕੰਮ ਦੇ ਆ ਬਹੁਤ ਚੜਕਬੱਧ ਕੇ ਹੋਏ ਆ ਇਹ ਸਾਰੇ ਜਿੰਨੇ ਵੀ ਕੰਮ ਹੋ ਚੁੱਕੇ ਆ ਜਿਹੜੇ ਹੋਣ ਆਲੇ ਸਾਡੇ ਸਰਪ੍ਰਸਤ ਸਤਰਾਮ ਹਸੀਜਾ ਜੀ ਦੇ ਮਾਰਗਦਰਸ਼ਨ ਤੇ ਹੋ ਰਹੇ ਆ ਕਿਉਂਕਿ ਉਹਨਾਂ ਦੇ ਮਾਰਗਦਰਸ਼ਨ ਤੇ ਅਸੀਂ ਚੱਲ ਰਹੇ ਆ ਸਾਡੇ ਜਿੱਦਾਂ ਕਿ ਸਾਡੇ ਚੇਅਰਮੈਨ ਆ ਰਣਵੀਰ ਕਾਟੀ ਜੀ ਵਾਈਸ ਚੇਅਰਮੈਨ ਚ ਹਰੀ ਸਿੰਘ ਚੋਹਾਨ ਸਲਾਹਕਾਰ ਚ ਆਪਣੇ ਪਾਠਕ ਜੀ ਹੈ ਪਾਠਕ ਵੀਰ ਜੀ ਹੈ ਤੇ ਪ੍ਰਧਾਨ ਮਿਠੂਨ ਕੁਮਾਰ ਜੀ ਹੈ ਜਨਰਲ ਸੈਕਟਰੀ ਆਪਣੇ ਦਲੀਪ ਕੁਮਾਰ ਜੀ ਹੈ ਖਜਾਂਚੀ ਮਦਨ ਜੀ ਪੂਰਨ ਜੀ ਹੈ ਤੇ ਸਾਡੇ ਐਡਵਾਈਜ਼ਰ ਚ ਸਾਡੇ ਦੋਬਾ ਜੀ ਹੈਗੇ ਆ ਸਾਰੇ ਜਿੰਨੇ ਵੀ ਮੈਂਬਰ ਸਹਿਬਾਨ ਹੈ ਸਾਡੇ ਨਾਲ ਮੋਢੇ ਦੇ ਮੋਢਾ ਨਾਲ ਲਾ ਕੇ ਰਾਤ ਦਿਨ ਖੜੇ ਹੋਏ ਆ ਇਹ ਸਾਰੇ ਭਗਤ ਬੱਚੜ ਕੇ ਸਹਿਯੋਗ ਕਰ ਰਹੇ ਆ ਮੰਦਰ ਕੇਦਾਰਨਾਥ ਤੇ ਜਿਹੜੀ ਅੱਜ ਦੀ ਮੀਟਿੰਗ ਰੱਖੀ ਐ ਸੀ ਇਹ ਸ਼ਿਵਰਾਤੀ ਕਰਕੇ ਰੱਖੀ ਐ ਕਿ ਸ਼ਿਵਰਾਤਰੀ ਨੂੰ ਕਿਹੜੇ ਕਿਹੜੇ ਪ੍ਰੋਗਰਾਮ ਸਾਡੇ ਹੋਣਗੇ ਸਵੇਰੇ 4 ਵਜੇ ਤੋਂ ਭੋਲੇनाथ ਨੂੰ ਅਭਿਸ਼ੇਕ ਹੋਣਾ ਸ਼ੁਰੂ ਹੋ ਜਾਏਗਾ ਜਲ ਚੜਨਾ ਸ਼ੁਰੂ ਹੋ ਜਾਏਗਾ 7 ਵਜੇ ਤੋਂ ਸਾਡਾ ਵਰਤਾਲਾ ਪ੍ਰਸ਼ਾਦ ਚੱਲੇਗਾ ਸੁਧਾਰ ਸਭਾ ਵੱਲੋਂ ਤੇ ਉਸ ਤੋਂ ਬਾਅਦ 9 ਵਜੇ ਠੰਡਾਈ ਦਾ ਪ੍ਰਸ਼ਾਦ ਚੱਲੇਗਾ 11 ਵਜੇ ਸਾਡੇ ਮੈਂਬਰ ਸਹਿਬਾਨ ਹੈ ਜਗਨੂ ਜੀ ਅਤੇ ਉਹਨਾਂ ਦੇ ਇੱਕ ਦੋਸਤ ਹੈ ਫਰੈਂਡ ਹੈ ਉਹ ਰਲ ਕੇ 3 ਸਾਲਾਂ ਤੋਂ ਕੜੀ ਚੌਲ ਦਾ ਲੰਗਰ ਲਾ ਰਹੇ ਆ ਅੱਜ ਚੌਥਾ ਸਾਲ ਹੋਏਗਾ ਉਹਨਾਂ ਨੂੰ ਉਹ ਸਾਡੇ ਨਾਲ ਬੱਚੜ ਕੇ ਸਹਿਯੋਗ ਦੇ ਰਹੇ ਆ ਭੋਲੇनाथ ਉਹਨਾਂ ਦੀ ਮਨੋ ਕਾਮਨਾ ਪੂਰਨ ਕਰੇ ਹਰੇਕ ਭਗੋ ਹਰੇਕ ਭਗਤ ਦੀ ਭੋਲੇनाथ ਮਨੋ ਕਾਮਨਾ ਪੂਰਨ ਕਰੇ ਅਤੇ ਜਿਹੜਾ ਸਾਡਾ ਸ਼ਾਮ ਦਾ ਪ੍ਰੋਗਰਾਮ ਹੈ ਸ਼ਾਮ ਨੂੰ ਸਾਡਾ ਇੱਕ ਸ਼ਾਮ ਭੋਲੇ ਦੇ ਕੇ ਨਾਮ ਸ਼ਿਵ ਜਾਗਰਨ ਰੱਖਿਆ ਗਿਆ ਪਹਿਲੀ ਵਾਰ ਪਟਿਆਲਾ ਚ ਇਹ ਮੰਦਰ ਕਦਾਨਾ ਤੇ ਜਿਸੇ ਸਾਡਾ 8 ਵਜੇ ਜੋਤੀ ਰਸਮ ਹੋਏਗੀ ਉੱਚੇ ਸਾਡੇ ਦੇਸੀ ਸਾਹਿਬ ਪਹੁੰਚ ਰਹੇ ਹਨ ਮੁੱਖ ਮਹਿਮਾਨ ਵੱਜੋਂ ਅਤੇ ਹੋਰ ਵੀ ਬਹੁਤ ਰਾਜਨੀਤਿਕ ਸ਼ਖਸੀਅਤ ਪਹੁੰਚ ਰਹੀਆਂ ਹਨ ਜਾਗਰਨ 'ਚ 8:30 ਵਜੇ ਸਾਡਾ ਲੰਗਰ ਸਟਾਰਟ ਹੋਏਗਾ ਜੋ ਪ੍ਰਭੂ ਇੱਛਾ ਤੱਕ ਚੱਲੇਗਾ ਜਿਸ 'ਚ ਸਾਡੇ 10 ਵਜੇ ਸਾਡਾ ਦਿਨ 'ਚ ਬੱਚਿਆਂ ਨੂੰ ਸਵਾ ਤੋਂ ਡਮਰੂ ਵੰਡਿਆ ਜਾਏਗਾ ਉਹ ਸਾਡੇ ਪ੍ਰਧਾਨ ਜੀ ਮਠਨ ਕੁਮਾਰ ਜੀ ਵੱਲੋਂ ਵੰਡਣਗੇ ਤੇ ਸ਼ਾਮ ਨੂੰ ਜਿੰਨੇ ਵੀ ਭਗਤ ਸਾਡੇ ਆਣਗੇ ਸਭ ਨੂੰ ਅਸੀਂ ਇੱਕ ਮਾਨ ਸਨਮਾਨ ਦੇਣਾ ਕਿਉਂਕਿ ਜਿਹੜੇ ਭਗਤ ਐ ਉਹਨਾਂ ਨਾਲ ਸਾਡੀ ਸੁਧਾਰ ਸਭਾ ਹੈਗੀ ਕਿਉਂਕਿ ਜਿੰਨੇ ਵੀ ਕੰਮ ਹੋਏ ਐ ਜਾਂ ਹੋਣ ਵਾਲੇ ਐ ਉਹ ਭਗਤਾਂ ਦੇ ਸਹਿਯੋਗ ਨਾਲ ਹੀ ਹੋਣਗੇ ਕਮੇਟੀ ਉਸੇ ਕੁਝ ਨਹੀਂ ਕਰ ਸਕਦੀ ਜਦ ਤੱਕ ਭਗਤ ਨਹੀਂ ਹੋਣਗੇ ਜੇ ਭਗਤ ਹੋਣਗੇ ਤਾਂ ਸੰਸਥਾ ਹੋਏਗੀ ਅਸੀਂ ਇਹੀ ਕਹਾਂਗੇ ਭਗਤਾਂ ਨੂੰ ਕਿ ਬਾਦ ਚੜ ਕੇ ਸਹਿਯੋਗ ਦਿਓ ਕਿਉਂਕਿ ਆ ਨਾਲੇ ਟਾਈਮ 'ਚ ਮੰਦਰ ਦੇ ਅੰਦਰ ਚਿੱਤਰਕਾਰੀ ਸ਼ੁਰੂ ਹੋਣ ਵਾਲੀ ਐ ਇਹ 10 8 ਤਰੀਕ ਨੂੰ ਆਪਣਾ ਸ਼ਿਵ ਜਾਗਰਨ ਤੋ ਆਜ ਸ਼ਿਵਰਾਤਰੀ ਪੂਰੀ ਹੋਏਗੀ ਉਸ ਤੋਂ ਬਾਅਦ 12 13 ਤਰੀਕ ਨੂੰ ਆਪਣਾ ਅੰਦਲਾ ਚਿੱਤਰਕਾਰੀ ਵਾਲਾ ਕੰਮ ਸ਼ੁਰੂ ਹੋ ਜਾਏਗਾ ਇਹ ਜਿੰਨੇ ਵੀ ਕੰਮ ਹੋ ਰਹੇ ਆ ਸਾਰੀ ਸੁਧਾਰ ਸਭਾ ਰਲ ਕੇ ਕਰ ਰਹੀ ਹੈ ਸਾਡੇ ਸਰਪ੍ਰਸਤ ਦੇ ਮਾਰਗਦਰਸ਼ਨ ਨਾਲ ਚੱਲ ਰਹੇ ਆ ਸਤਨਾਮ ਹਸੀਜਾ ਜੀ ਦੇ ਮਾਰਗਦਰਸ਼ਨ ਨਾਲ ਚੱਲ ਰਹੇ ਆ ਭੋਲੇਨਾਥ ਉਹਨਾਂ ਦੇ ਪਰਿਵਾਰ ਨੂੰ ਸਾਰੇ ਸਾਡੇ ਸੁਧਾਰ ਸਭਾ ਦੇ ਮੈਂਬਰਾਂ ਦੇ ਪਰਿਵਾਰ ਨੂੰ ਭੋਲੇਨਾਥ ਤੰਦਰੁਸਤੀਆਂ ਵਕਸ਼ਨ ਭੋਲੇਨਾਥ ਹਰ ਪਰਿਵਾਰ ਦੀ ਮਨੋਕਾਮਨਾ ਪੂਰਨ ਕਰੇ ਹਰ ਭਗਤਾਂ ਦੀ ਮਨੋਕਾਮਨਾ ਪੂਰਨ ਕਰੇ ਹਰ ਹਰ ਮਹਾਦੇਵ ਬੰਬ ਬੋਲੇਨਾਥ ਕੀ ਜੈ